ਇਹ ਵੀਡੀਓ ਸਪੈਸ਼ਲ ਆਂਗਣਵਾੜੀ ਵਰਕਰ ਲਈ ਹੈ, ਕਿਉਂਕਿ ਆਂਗਣਵਾੜੀ ਦੇ ਵਿੱਚ ਇੱਕ F R S ਕਰਕੇ ਜਿਹੜਾ ਤੁਹਾਡਾ ਚੱਲ ਰਿਹਾ ਅੱਜ ਕੱਲ੍ਹ, ਜਿਹੜਾ ਪੋਸ਼ਣ ਟਰੈਕਰ ਤੇ ਤੁਸੀਂ ਬੈਨੀਫਿਸ਼ਰੀ ਨੂੰ ਅਪਡੇਟ ਕਰਨਾ, ਤਾਂ ਇਹ ਵੀਡੀਓ ਪੂਰੀ ਧਿਆਨ ਨਾਲ ਦੇਖ ਲਿਓ। ਸਭ ਤੋਂ ਪਹਿਲਾਂ ਆਪਾਂ ਪੋਸ਼ਣ ਟਰੈਕਰ ਖੋਲਾਂਗੇ। ਪੋਸ਼ਣ ਟਰੈਕਰ ਖੋਲ੍ਹਣ ਤੋਂ ਬਾਅਦ ਜਿਉਂ ਹੀ ਤੁਹਾਡਾ ਪੋਸ਼ਣ ਟਰੈਕਰ ਖੁੱਲ੍ਹਦਾ ਤਾਂ ਉੱਥੇ ਪੁੱਛਿਆ ਜਾਊ ਆਂਗਣਵਾੜੀ ਵਰਕਰ ਹੋ, ਤਾਂ ਵਰਕਰ ਦੇ ਵਿੱਚ ਜਾਣਾ। ਉਸ ਤੋਂ ਬਾਅਦ ਡੇਲੀ ਟਰੈਕਿੰਗ ਦੇ ਵਿੱਚ ਜਾਓਗੇ। ਅਗਰ ਤੁਹਾਡਾ ਸੈਂਟਰ ਓਪਨ ਹੈ ਤਾਂ ਓਕੇ, ਅਗਰ ਓਪਨ ਨਹੀਂ ਕਰਿਆ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਕੀ ਆ ਆਪਦਾ ਆਂਗਣਵਾੜੀ ਸੈਂਟਰ ਓਪਨ ਕਰਨਾ ਪਊ। ਉਸ ਤੋਂ ਬਾਅਦ T R H H C M ਦੇ ਵਿੱਚ ਜਾਵਾਂਗੇ ਤਾਂ ਥੱਲੇ ਇੱਕ ਡਾਟਾਬੇਸ ਖੁੱਲ੍ਹ ਜੂਗਾ, ਜਿਹਦੇ ਵਿੱਚ ਪੂਰਾ ਡਾਟਾ ਤੁਹਾਡਾ ਮਤਲਬ ਹੋਊਗਾ, ਜਿਹਦੇ ਵਿੱਚ ਇਹ ਦੱਸਿਆ ਗਿਆ ਹੋਊਗਾ ਵੀ ਕਿੰਨੇ ਤੁਹਾਡੇ ਬੈਨੀਫਿਸ਼ਰੀ ਕਿਹੜੇ ਹੈ, ਕੋਈ ਪ੍ਰੈਗਨੈਂਟ ਵੂਮਨ ਕਿੰਨੀ ਹੈ, ਲੈਕਟੇਟਿੰਗ ਮਦਰ ਕਿੰਨੀ ਹੈ ਤੇ ਬੱਚੇ ਕਿੰਨੇ ਹੈ। ਉਸ ਤੋਂ ਬਾਅਦ ਜਿਹਨੂੰ ਤੁਸੀਂ ਅਪਡੇਟ ਕਰਨਾ ਚਾਹੁੰਦੇ ਹੋ ਉਸ ਆਪਸ਼ਨ ਨੂੰ ਕਲਿੱਕ ਕਰੋਗੇ। ਅਗਰ ਬੱਚੇ ਕਰਨਾ ਚਾਹੁੰਦੇ ਹੋ, ਜਿਸ ਤਰ੍ਹਾਂ ਇੱਥੇ ਅਸੀਂ ਤੁਹਾਨੂੰ ਬੱਚਾ ਦਿਖਾ ਰਹੇ ਹਾਂ, ਤਾਂ ਬੱਚੇ ਦੇ ਨਾਮ ਦੇ ਉੱਪਰ ਜਾ ਕੇ ਜਿੱਥੇ T R H blue colour ਦਾ ਉੱਥੇ ਕਲਿੱਕ ਕਰੋਗੇ, ਇਸ ਤਰ੍ਹਾਂ ਦੇ ਆਪਸ਼ਨ ਖੁੱਲ੍ਹਣਗੇ ਵੀ ਉਹਦਾ ਪੇਰੈਂਟ ਗਾਰਡੀਅਨ ਹੈ ਜਿਹੜਾ ਉਹਨੂੰ ਕੈਪਚਰ ਕਰਨਾ ਪੈਂਡਿੰਗ ਹੈ। ਤਾਂ ਇਸ ਤਰ੍ਹਾਂ ਨਾ ਤੁਹਾਨੂੰ ਇੱਥੇ ਉਹਦੇ ਉੱਪਰ ਇੱਕ ਗਾਰਡੀਅਨ ਦਾ ਨਾਮ ਆ ਜੂ, ਇੱਥੋਂ ਤੁਹਾਨੂੰ ਕਲੀਅਰ ਹੋ ਜੂ ਵੀ ਇਸ ਬੱਚੇ ਨੂੰ ਅਪਡੇਟ ਅਸੀਂ ਉਹਦੀ ਮਾਂ ਨਾਲ ਕੀਤਾ ਪਿਆ, ਮਤਲਬ ਬੈਨੀਫਿਸ਼ਰੀ ਮਾਂ ਹੈ ਜਾਂ ਉਹਦਾ ਗਾਰਡੀਅਨ ਉੱਤੇ ਬਾਪ ਆ, ਦੋਨੋਂ 'ਚੋਂ ਕੋਈ ਵੀ ਹੋ ਸਕਦਾ, ਉਹ ਤੁਹਾਡੇ ਬੈਕ ਐਂਡ ਤੋਂ ਡਾਟਾ ਭਰਨ ਤੇ ਹੈ। ਔਰ ਉਹ ਆਧਾਰ ਕਾਰਡ ਦੇ ਲਾਸਟ ਚਾਰ ਅੱਖਰ ਦਿਖਾਊ, ਤੁਸੀਂ ਉਸ ਫੈਮਿਲੀ ਤੋਂ ਉਸ ਮੈਂਬਰ ਦਾ ਆਧਾਰ ਕਾਰਡ ਮੰਗੋਗੇ ਔਰ ਉਸ ਮੈਂਬਰ ਦਾ ਆਧਾਰ ਕਾਰਡ ਹੈ ਜਿਹੜਾ ਤੁਸੀਂ ਇੱਥੇ ਭਰੋਗੇ। ਜਦੋਂ ਹੀ ਆਧਾਰ ਕਾਰਡ ਇਸ ਤਰ੍ਹਾਂ ਦੇ ਇੱਕ ਆਪਸ਼ਨ ਖੁੱਲ੍ਹ ਜਾਣਗੇ, ਆਧਾਰ ਕਾਰਡ ਭਰੋਗੇ, ਇੱਥੇ ਆਧਾਰ ਕਾਰਡ ਦਾ ਨੰਬਰ ਭਰ ਦਿਓ ਔਰ ਆਧਾਰ ਕਾਰਡ ਦਾ ਨੰਬਰ ਭਰਨ ਤੋਂ ਬਾਅਦ ਥੱਲੇ ਇੱਕ ਕੈਪਚਾ ਹੋਊਗਾ। ਔਰ ਇਹ ਯਾਦ ਰੱਖਿਓ ਵੀ ਕੈਪਚਾ ਹਮੇਸ਼ਾ ਹੀ ਵੱਡੇ ਅੱਖਰਾਂ 'ਚ ਹੁੰਦਾ ਔਰ ਇਹ ਉੱਪਰ ਨੀਚੇ ਕਰਕੇ ਤੁਹਾਨੂੰ ਉਲਝਾਉਣ ਦੇ ਲਈ ਦਿੱਤਾ ਹੁੰਦਾ ਤਾਂ ਕਿ ਮਤਲਬ ਇਹ ਕਲੀਅਰ ਹੋ ਜਾਵੇ ਕੋਈ ਸਹੀ ਇਨਸਾਨ ਹੀ ਇਹਨੂੰ ਭਰ ਰਿਹਾ। ਇਸ ਤੋਂ ਬਾਅਦ ਜਦੋਂ ਨੈਕਸਟ ਦੇ ਆਪਸ਼ਨ 'ਤੇ ਜਾਓਗੇ ਤਾਂ ਇਸ ਤਰ੍ਹਾਂ ਉੱਪਰ ਤੁਹਾਨੂੰ ਕਲੀਅਰ ਹੋ ਜਾਊਗਾ ਵੀ ਕਿਹੜੇ ਫੋਨ ਨੰਬਰ 'ਤੇ ਜਿਹੜਾ O T P ਗਿਆ। ਪਿਛਲੇ ਚਾਰ ਅੱਖਰ ਦਿਖਾਊ ਤਾਂ ਤੁਸੀਂ ਉਸ ਫੈਮਿਲੀ ਮੈਂਬਰ ਨੂੰ ਕਹਿ ਕੇ ਵੀ ਭਾਈ ਜਿਹਦੇ ਪਿੱਛੇ ਤੇਰੇ ਆਹ ਮੋਬਾਇਲ ਨੰਬਰ ਦੇ ਤਿੰਨ ਅੱਖਰ ਆ, ਹਮੇਸ਼ਾ ਯਾਦ ਹੁੰਦਾ ਵੀ ਆਪਣੇ ਸੱਤ ਸੌ ਅਠਾਸੀ ਜਿਹਦੇ ਪਿੱਛੇ ਆ, ਪੰਜ ਸੌ ਪੰਤਾਲੀ, ਹਰ ਇੱਕ ਨੂੰ ਵੀ ਉਸ 'ਤੇ ਇੱਕ O T P ਗਿਆ ਤਾਂ O T P ਤੁਸੀਂ ਲੈ ਕੇ ਜਦੋਂ ਹੀ ਇੱਥੇ ਤੁਸੀਂ O T P ਭਰੋਗੇ, O T P ਭਰ ਕੇ ਇਹਨੂੰ ਫਿਰ ਕੰਟੀਨਿਊ ਕਰ ਦੇਣਾ। ਕੰਟੀਨਿਊ ਕਰਨ ਤੋਂ ਬਾਅਦ ਤੁਹਾਡਾ ਜਿਹੜਾ ਡਾਟਾ ਹੈਗਾ, ਜਦੋਂ O T P continue ਕਰਤਾ ਤਾਂ ਫਿਰ ਤੁਹਾਨੂੰ ਉੱਥੇ ਆਪਸ਼ਨ ਆਪਸ਼ਨ ਖੁੱਲ੍ਹ ਜਾਣਗੇ ਇਸ ਤਰ੍ਹਾਂ ਦੇ, ਔਰ ਤੁਸੀਂ ਇਹਦੇ ਵਿੱਚ ਜਾ ਕੇ ਐਕਸੈਪਟ ਕਰਨਾ। ਤਾਂ ਜਿਹੜਾ ਬੰਦੇ ਦਾ ਤੁਸੀਂ ਜਾਂ ਜਿਹੜੇ ਪਰਸਨ ਦਾ O T P ਭਰਿਆ ਉਹਦੀ ਸਕਰੀਨ 'ਤੇ ਈ ਕੇ ਵਾਈ ਸੀ ਫੋਟੋ ਤੁਹਾਡੇ ਸਾਹਮਣੇ ਆ ਜੂ। ਫਿਰ ਤੁਸੀਂ ਆਪਦੀ ਜਿਹੜੀ ਉਹਦੀ ਫੋਟੋ ਕੈਪਚਰ ਦਾ ਤੁਹਾਡਾ ਕੰਮ ਸ਼ੁਰੂ ਆ ਜੂ। ਨੀਚੇ ਇੱਕ ਆਪਸ਼ਨ ਹੋਊਗਾ photo capture, capture face, capture face 'ਤੇ ਜਾ ਕੇ ਉਹਦਾ ਕਲੋਜ਼ ਫੇਸ ਲੈਣਾ, ਜਿਸ ਤਰ੍ਹਾਂ ਉਸ ਦੇ ਉੱਪਰ ਜਿਸ ਤਰ੍ਹਾਂ ਉਹਦੀ ਫੋਟੋ ਈ ਕੇ ਵਾਈ ਸੀ ਚ ਆਈ, ਉਸੇ ਤਰ੍ਹਾਂ ਉਹਨੂੰ ਕਹੋ ਵੀ ਇੱਦਾਂ ਚੁੰਨੀ ਇੰਨੀ ਕੁ ਲੈ ਲਓ ਜਾਂ ਇੰਨਾ ਕੁ ਤੁਸੀਂ ਫੇਸ ਆ ਸਾਹਮਣੇ ਕਰੋ। ਉਸ ਫੇਸ ਤੋਂ ਬਾਅਦ ਉਹਨੂੰ ਕਹੋ ਆਈਜ਼ ਬਲਿੰਕ ਕਰਨਗੇ, ਆਪਦੀਆਂ ਅੱਖਾਂ ਬਲਿੰਕ ਕਰਨਗੇ ਵੀ ਅੱਖਾਂ ਬੰਦ ਕਰੋ ਤੇ ਖੋਲ੍ਹੋ ਦੋ ਤਿੰਨ ਵਾਰੀ, ਜਿਸ ਤਰ੍ਹਾਂ ਸੇਮ ਆਧਾਰ ਕਾਰਡ ਵੇਲੇ ਕਰਦੇ ਆ। ਫਿਰ ਇਸ ਤਰ੍ਹਾਂ ਉਹ ਦੋਨੋਂ ਨੂੰ ਮੈਚ ਕਰੂਗਾ, verify photo with E K Y database, ਜਿਹੜਾ ਬੈਕ ਐਂਡ ਤੇ ਡਾਟਾਬੇਸ ਆ ਗੌਰਮੈਂਟ ਕੋਲੇ ਜਾਂ ਤੁਹਾਡੀ ਐਪ ਕੋਲੇ ਡਾਟਾਬੇਸ ਹੈ, ਉਸ ਡਾਟਾਬੇਸ ਨਾਲ ਇਸ ਫੋਟੋ ਨੂੰ ਉਹ ਵੈਰੀਫਾਈ ਕਰੂ। ਇਹਦੇ ਵਿੱਚ ਕੁਝ ਸਕਿੰਟ ਦਾ ਸਮਾਂ ਉਹ ਲੈ ਸਕਦਾ। ਇੱਥੇ ਤੁਸੀਂ ਕਾਹਲੀ ਨਹੀਂ ਕਰਨੀ ਬਿਲਕੁਲ ਵੀ, ਜਿਹੜਾ ਉਹਨੂੰ ਸਮਾਂ ਲੈਂਦਾ ਤਾਂ ਲੈਣ ਦਿਓ। ਸਮਾਂ ਲੈਣ ਤੋਂ ਬਾਅਦ ਜੇ ਜਦੋਂ ਵੀ ਤੁਹਾਡੀ ਫਾਈਨਲ ਮਤਲਬ ਉਹਦੀ ਫੋਟੋ ਨੂੰ ਪੰਦਰਾਂ ਸਕਿੰਟ ਦਾ ਵੀ ਸਮਾਂ ਤੁਹਾਨੂੰ ਵੀਹ ਸਕਿੰਟ ਵੀ ਲੱਗ ਸਕਦੇ ਆ, ਵੱਧ ਵੀ ਲੱਗ ਸਕਦੇ ਆ, ਦੁਬਾਰਾ ਵੀ ਇੱਥੇ ਕੈਪਚਰ ਕਰਨੀ ਇਹ ਪੈ ਸਕਦੀ ਹੈ। ਉਸ ਤੋਂ ਬਾਅਦ ਫਿਰ ਉਹਨੂੰ ਤੁਸੀਂ ਜਦੋਂ ਉਹਨੇ ਤੁਹਾਡੀ ਫੋਟੋ ਕੈਪਚਰ ਕਰਕੇ ਸਾਰਾ ਕੁਝ ਓਕੇ ਕਰਤਾ, ਮਤਲਬ ਸਕਸੈਸਫੁਲ ਆ ਜਾਊਗਾ। ਸਕਸੈਸਫੁਲ ਤੋਂ ਬਾਅਦ ਫਿਰ ਇੱਕ ਤੁਹਾਡੇ ਕੋਲ ਇੱਕ ਸਕਰੀਨ ਖੁੱਲ੍ਹ ਜੂ, ਜਿਹਦੇ 'ਚ ਤੁਸੀਂ ਕਿੰਨੇ ਦਿਨ ਦਾ ਨਾਸ਼ਤਾ ਦੇਣਾ ਚਾਹੁੰਦੇ ਹੋ ਉਹਦੇ 'ਤੇ ਪੁੱਛਿਆ ਗਿਆ। ਉਹ ਤੁਹਾਡੇ ਸੱਤ ਦਿਨ, ਪੰਦਰਾਂ ਦਿਨ, ਪੱਚੀ ਦਿਨ, ਜੋ ਵੀ ਦੇਣਾ ਤੁਸੀਂ ਉਹ ਕਲਿੱਕ ਕਰੋ। ਉਹ ਤੋਂ ਬਾਅਦ ਨੰਬਰ ਆਫ ਪੈਕਟ ਕਲਿੱਕ ਕਰੋ ਅਤੇ ਨੰਬਰ ਆਫ ਪੈਕਟ ਕਲਿੱਕ ਕਰਨ ਤੋਂ ਬਾਅਦ ਤੁਸੀਂ ਜਿਹੜਾ ਫੇਰ ਇੱਕ ਆਪਸ਼ਨ ਆ ਜੂ ਉਹਦੇ ਨੀਚੇ, ਹਾਂ, ਉਹਨੂੰ ਤੁਸੀਂ ਕੀ ਹੈ ਜਦੋਂ ਹੀ ਕਰੋਗੇ ਤਾਂ ਮਤਲਬ ਸਕਸੈਸਫੁਲ ਜਾਂ ਜਾਂ ਪ੍ਰੋਸੀਡ ਦਾ ਆਪਸ਼ਨ ਆ, ਉਹ ਪ੍ਰੋਸੀਡ ਕਰੋਗੇ ਤਾਂ ਉਹ ਤੁਹਾਡਾ ਜਿਹੜਾ ਕੀ ਹੈ ਸਾਰਾ ਕੁਝ ਪ੍ਰੋਸੀਡ ਹੋ ਜਾਊਗਾ, ਸਾਰਾ ਡਾਟਾ ਤੁਹਾਡਾ ਮਤਲਬ ਕੈਪਚਰ ਹੋ ਜਾਊਗਾ। ਔਰ ਜਦੋਂ ਤੁਸੀਂ ਬੈਕ ਜਾਓਗੇ ਤਾਂ ਉੱਥੇ ਜਿਹੜਾ ਟੀ ਐਚ ਆਰ ਲਿਖਿਆ ਹੁੰਦਾ ਉਹ ਬਲੂ ਤੋਂ ਮਤਲਬ ਡਲ ਕਲਰ ਦਾ ਹੋ ਜੂ, ਲੌਕ ਹੋ ਜੂ ਇੱਕ ਤਰ੍ਹਾਂ ਦਾ। ਉਸ ਤੋਂ ਬਾਅਦ ਉਹ ਨਹੀਂ ਖੁੱਲ੍ਹਣਾ, ਤੁਹਾਡਾ ਡਾਟਾ ਕੀ ਹੈ ਜਿਹੜਾ ਕੈਪਚਰ ਹੋ ਗਿਆ। ਤਾਂ ਇਹ ਧਿਆਨ ਰੱਖਣਾ ਆਂਗਣਵਾੜੀ ਵਾਲਿਆਂ ਲਈ ਹੈ, ਵੀਡੀਓ ਸਾਰੀ ਜ਼ਰੂਰ ਦੇਖਿਓ।